ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਜਿਸ ਦੇ ਚੱਲਦਿਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸਾਰੇ ਲੋਕਾਂ ਦੇ ਵੱਲੋਂ sidhu ਦੀ ਹਵੇਲੀ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ ਤੇ ਗਿਫਟ ਭੇਜੇ ਜਾ ਰਹੇ ਹਨ। ਅਤੇ ਇਸੇ ਦੌਰਾਨ ਅਫਸਾਨਾ ਖਾਨ ਦੇ ਵੱਲੋਂ ਵੀ ਨਿੱਕੇ ਸਿੱਧੂ ਲਈ ਰੱਖੜੀਆਂ ਤੇ ਕੁਝ ਗਿਫਟ ਭੇਜੇ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਅਤੇ ਅਫਸਾਨਾ ਖਾਨ ਦੁਆਰਾ ਭੇਜੀਆਂ ਗਈਆਂ ਇਹਨਾਂ ਰੱਖੜੀਆਂ ਅਤੇ ਗਿਫਟਾਂ ਨੂੰ ਲੈ ਕੇ ਮਾਤਾ ਚਰਨ ਕੌਰ ਨੇ ਕੁਝ ਗੱਲਾਂ ਕਹਿ ਦਿੱਤੀਆਂ। ਉਹਨਾਂ ਨੇ ਕਿਹਾ ਕਿ ਜਦੋਂ ਤਾਂ sidhu ਜਿਉਂਦਾ ਸੀ, ਉਦੋਂ ਤਾਂ ਤੂੰ ਉਸ ਦੇ ਨਾਲ ਬੜੀ ਨੇੜਤਾ ਰੱਖਦੀ ਸੀ ਅਤੇ ਜਦੋਂ ਉਹ ਇਸ ਦੁਨੀਆ ਤੋਂ ਚਲਿਆ ਗਿਆ, ਤੂੰ ਇੱਕ ਵਾਰ ਵੀ ਹਵੇਲੀ ਆ ਕੇ ਉਹਨਾਂ ਦਾ ਹਾਲ ਜਾਣਨਾ ਜ਼ਰੂਰੀ ਨਹੀਂ ਸਮਝਿਆ। ਅਤੇ 1.5 ਸਾਲ ਤੱਕ ਉਹ ਇਕੱਲੇ ਪਹਾੜ ਜਿੱਡੇ ਦੁੱਖ ਵਿੱਚੋਂ ਗੁਜ਼ਰੇ, ਤੂੰ ਇੱਕ ਵਾਰ ਵੀ ਆ ਕੇ ਉਹਨਾਂ ਦੀ ਸਾਰ ਨਹੀਂ ਲਈ। ਅਤੇ ਜਦ ਹੁਣ ਉਹਨਾਂ ਦੇ ਘਰ ਖੁਸ਼ੀਆਂ ਵਾਪਸ ਆਈਆਂ ਨੇ, ਤਾਂ ਹੁਣ ਤੂੰ ਉਹਨਾਂ ਦੀ ਆਪਣੀ ਬਣ ਰਹੀ ਏਂ। ਅਤੇ ਕਿਹਾ ਕਿ ਕਿਸੇ ਦੀਆਂ ਖੁਸ਼ੀਆਂ ਵਿੱਚ ਵੀ ਸ਼ਾਮਲ ਹੋਣਾ ਉਦੋਂ ਹੀ ਚੰਗਾ ਲੱਗਦਾ ਹੈ ਜਦੋਂ ਮਾੜੇ ਸਮੇਂ ਵਿੱਚ ਉਹਨਾਂ ਦੇ ਨਾਲ ਖੜ੍ਹੇ ਹੋਈਏ। ਅਤੇ ਕਿਹਾ ਕਿ ਜਦੋਂ ਤਾਂ ਇਨਸਾਫ ਮੰਗਣ ਦਾ ਸਮਾਂ ਸੀ, ਉਦੋਂ ਤਾਂ ਤੂੰ ਉਹਨਾਂ ਦੇ ਨਾਲ ਨਹੀਂ ਖੜ੍ਹੀ, ਹੁਣ ਇਹੋ ਜਿਹੇ ਦਿਖਾਵੇ ਕਰਨ ਦਾ ਕੀ ਫਾਇਦਾ। ਅਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਵਿੱਚ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।